ਗੁਰਦਾਸਪੁਰ ਦੇ ਨਜ਼ਦੀਕ ਪਿੰਡ ਨੂਰਪੁਰ ਵਿਖੇ 10 ਕਿੱਲੇ ਦੇ ਕਰੀਬ ਪੈਲੀ ਵਿੱਚ ਖੜ੍ਹੀ ਪੱਕੀ ਕਣਕ ਨੂੰ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਈ। ਇਹ ਕਣਕ 1.5-1.5, 2-2 ਕਿੱਲਿਆਂ ਦੇ ਮਾਲਕ ਵੱਖ-ਵੱਖ ਛੋਟੇ-ਛੋਟੇ ਕਿਸਾਨਾਂ ਦੀ ਸੀ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚੀ, ਪਰ ਇਸ ਤੋਂ ਪਹਿਲਾਂ ਹੀ ਨੇੜੇ-ਤੇੜੇ ਦੇ ਪਿੰਡ ਵਾਸੀਆਂ ਨੇ ਮਿਲ ਕੇ ਟਰੈਕਟਰਾਂ ਨਾਲ ਪੈਲੀ ਵਾਹ ਕੇ ਅੱਗ ਤੇ ਕਾਬੂ ਪਾ ਲਿਆ।
ਜੀ, ਮੇਰਾ ਨਾਮ ਮਨਦੀਪ ਕੌਰ ਹੈ, ਨੂਰਪੁਰ ਮੇਰਾ ਪਿੰਡ ਹੈ। ਮੇਰੀ ਇਹ 3 ਕਿੱਲੇ ਜੋ ਕਣਕ ਸੀਗੀ ਜਿਹੜੀ ਨਾ, ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਤੇ ਉਹਦੇ ਤੋਂ ਸਪਾਰਕ ਹੋਣ ਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ 3 ਕਿੱਲੇ ਕਣਕ ਮੇਰੀ ਖਤਮ ਹੋ ਗਈ। ਪਹੁੰਚੇ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ।
ਕਿੰਨੇ ਕਿੱਲੇ ਸਾਰੀ ਟੋਟਲ ਜਿਹੜੀ ਅੱਗ ਲੱਗੀ ਹੋਈ ਹੈ?
ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜ਼ਮੀਨ ਹੈ।
ਸਰਕਾਰ ਕੀ ਮੰਗ ਕਰਦੇ?
ਸਰਕਾਰ ਤੋਂ ਕਿ ਸਾਡਾ ਜੋ ਵੀ ਹੈ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ, ਸਾਡਾ ਮਤਲਬ ਕਿ ਭਰਿਆ ਜਾਵੇ ਹਰਜਾਨਾ ਜੋ ਵੀ ਹੋਇਆ ਨੁਕਸਾਨ ਸਾਡਾ।
ਮੇਰਾ ਨਾਮ ਬਲਕਾਰ ਸਿੰਘ। ਇਹ ਜੀ ਅੱਗ, ਉਹ ਟਰੈਕਟਰ ਲੰਘਿਆ ਵਾ ਪੈਲੀ ਚੋਂ ਦੀ ਤੇ ਅਜੇ ਪੈਲੀ 'ਚ ਅੱਧਾ ਕਿੱਲਾ ਗਾਂਹ ਨਹੀਂ ਗਿਆ ਤੇ ਮਗਰ ਅੱਗ ਲੱਗ ਗਈ ਆ। ਮਤਲਬ ਟਰੈਕਟਰ ਦੇ ਪਤਾ ਨਹੀਂ ਸਲੈਂਸਰ ਨਾਲ ਲੱਗੀ ਆ, ਚਾਹੇ ਕੋਈ ਸ਼ਾਰਟ ਹੋ ਕੇ ਕੀ ਡਿੱਗਾ ਉਹ ਚੋਂ। ਉਹ ਅਜੇ ਅਸੀਂ 2 ਕਿੱਲੇ ਹਟਵੇਂ ਆ, ਬੁਝਾਉਣ ਆਏ ਆ ਤੇ ਸਾਡੀ ਕੋਈ ਪੇਸ਼ ਨਹੀਂ ਗਈ। ਤੇ ਸਾਡੇ ਆਂਢੀਆਂ ਗੁਆਂਢੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ 10 ਕਿੱਲੇ ਕਣਕ ਸੜ ਗਈ ਆ। ਕਿਸੇ ਦੀ ਤਿੰਨ ਸੜ ਗਈ, ਕਿਸੇ ਦੀ ਦੋ ਸੜ ਗਈ, ਕਿਸੇ ਦੀ ਢਾਈ ਸੜ ਗਈ ਆ। 10 ਕਿੱਲਿਆਂ ਦੇ ਕਰੀਬ ਪੂਰੀ ਕਣਕ ਸਾਡੇ ਸਾਰੇ ਫਰੀਕਾਂ ਦੀ ਸੜ ਗਈ ਆ। ਤੇ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵਿੱਚ ਵਿਚਾਰੇ ਮਾਤੜ ਹੀ ਨੇ, ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ, ਉਹ ਗਰੀਬਾਂ 'ਚ ਗਿਣੇ ਜਾਂਦੇ ਆ। ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਵੇਖ ਕੇ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ। ਜਿਨ੍ਹਾਂ ਦਾ ਇਹੋ ਕੁਝ ਆ, ਇੱਕ ਘਰ ਦੀ 3 ਕਿੱਲੇ ਹੀ ਆ, ਤਿੰਨਾਂ ਚੋਂ ਇੱਕ ਬੋਰੀ ਕਣਕ ਦੀ ਨਹੀਂ ਬਚੀ। ਕਈਆਂ ਦੀ ਦੋ ਢਾਈ ਸੜੀ, ਕਈਆਂ ਦੀ ਦੋ ਸੜੀ ਆ। ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਮੌਕੇ ਤੇ?
ਇੱਕ ਪਹੁੰਚੀ ਆ ਤਕਰੀਬਨ, ਉਦੋਂ ਅੱਗ ਬੁਝ ਗਈ ਸੀ, ਉਹਦਾ ਆ ਗਈ ਬਲਦੀ ਤੇ ਉਹ, ਪਰ ਅੱਗ ਤਕਰੀਬਨ ਫਿਰ ਬੁਝ ਗਈ ਸੀ ਉਦੋਂ।
ਕਿੱਦਾਂ ਅੱਗ ਕਿੱਦਾਂ ਬੁਝੀ?
ਅੱਗ ਇਦਾਂ ਲੋਕਾਂ ਨੇ ਦੋ ਤਿੰਨਾਂ ਪਿੰਡਾਂ ਦੀ ਜਨਤਾ ਪੈ ਕੇ, ਟਰੈਕਟਰ ਪੈ ਕੇ ਉਹਨਾਂ ਬੁਝਾਈ।
प्रॉपर्टी बेचने और खरीदने के लिए संपर्क करें फेयर डील प्रॉपर्टीज।